ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਫਤਿਹਾਬਾਦ ਤੇ angry Jones Jones angry workshop Fatehabad. ਤੇ ਬਾਈ ਬਹੁਤ ਘੈਂਟ ਢੋਲ ਢਾਲ ਬਣਾਉਂਦੇ ਆ, ਟਰਾਲੀਆਂ ਬਣਾਉਂਦੇ ਆ, ਹਲ ਬਣਾਉਂਦੇ ਆ, ਜੰਦਰਾ ਬਣਾਉਂਦੇ ਆ, ਤਵੀਆਂ ਤੇ ਪਾਣੀ ਚੱਕਣ ਵਾਲੇ ਪੱਖੇ, ਕੁਛ ਮਰਜ਼ੀ ਬਣਵਾ ਲਓ ਯਾਰ।
Johnson Johnson Johnson.
ਤੇ ਸ਼ਰਮਾ ਜੀ ਸਾਡੇ ਨਾਲ ਆ ਤੇ ਸ਼ਰਮੇ ਜੀ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਤੇ ਬਾਈਆਂ ਦਾ ਪੂਰਾ ਟੌਪ ਦਾ ਕੰਮ ਆ, ਜਿਸਤੀ ਚਾਦਰਾਂ ਦੀਆਂ ਟਰਾਲੀਆਂ ਬਣਾਉਂਦੇ ਆ ਭਰਾ ਮੇਰੇ। ਹੋਰ ਸ਼ਰਮਾ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਬਾਈ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਬਾਈ ਜੀ ਤੁਹਾਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਬਾਈ ਜੀ, ਮੁਬਾਰਕਾਂ ਤੁਹਾਨੂੰ, ਤਿਉਹਾਰ ਤੁਹਾਡੇ ਵਾਸਤੇ ਖੁਸ਼ੀਆਂ ਭਰਾ ਆਵੇ ਭਾਜੀ। ਤੇ ਅੱਜ ਬਾਈ ਜੀ ਫਤਿਹਾਬਾਦ ਆਏ ਆ, ਕੱਲ ਨੂੰ ਸਾਡੀ ਟਰੈਕਟਰਾਂ ਦੀ ਵੀਡੀਓ ਵੀ ਆ ਰਹੀ ਆ, ਠੀਕ ਹੈ, ਫਤਿਹਾਬਾਦ ਦੀ। ਅੱਜ ਤੁਹਾਨੂੰ ਗੁਲਸ਼ਨ ਦੇ ਪਹਿਲਾਂ ਟਰੈਕਟਰ ਦਿਖਾਏ ਸੀ ਆਪਾਂ, ਅੱਜ ਗੁਲਸ਼ਨ ਦੇ ਜਿਹੜਾ ਟਰੈਕਟਰਾਂ ਦੇ ਨਾਲ ਦੂਜਾ ਕੰਮ ਆ, ਵਰਕ ਵਰਕ ਵਰਕਸ਼ਾਪ ਆ, ਟਰਾਲੀਆਂ ਵਗੈਰਾ ਤੇ ਸੰਦ ਬਣਾਉਂਦੇ ਨੇ ਇਹ, ਤੇ ਆਪਾਂ ਉਹਨਾਂ ਦੇ ਉਹ ਦਿਖਾਉਨੇ ਆ, ਠੀਕ ਹੈ ਗੱਲ ਜੀ।
ਤਵੀਆਂ, ਟਰਾਲੀਆਂ।
ਤੇ ਆਪਾਂ ਤੁਹਾਨੂੰ ਜਾਇਜ਼ ਰੇਟ ਵੀ ਦੱਸਾਂਗੇ, ਜੇ ਜਿਹੜੇ ਰੇਟ ਦੱਸਾਂਗੇ ਉਹ ਆਪਾਂ ਕੀ ਕਰਾਂਗੇ ਬਾਈ, ਉਹ ਕੋਈ ਪੱਥਰ ਤੇ ਲਖੀਰ ਨਹੀਂ ਹੈਗੀ, ਠੀਕ ਹੈ। ਆਪਾਂ ਗੱਲ ਕਰਾਉਂਦੇ ਆ, ਮੈਂ ਦੇ ਮੈਨੂੰ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ ਰਵੀ?
ਸ਼ਰਮਾ ਜੀ, ਕੀ ਹਾਲ ਨੇ?
ਵਧੀਆ ਵਧੀਆ, ਹੋਰ ਠੀਕ ਹੋ?
ਬਸ ਵਧੀਆ ਵਧੀਆ।
ਮੀਂਹ ਪਵਾਤਾ ਅੱਜ?
ਮੀਂਹ ਬਸ ਠੰਡ ਕਰੀ ਹੈ ਥੋੜੀ ਜੀ।
ਅੱਛਾ, ਹਾਂਜੀ ਹਾਂਜੀ ਹਾਂਜੀ। ਤੇ ਭਾਜੀ ਆ ਲੋਕੇਸ਼ਨ ਕੀ ਹੈ ਤੁਹਾਡੀ, ਦੁਕਾਨ ਨੰਬਰ ਕਿੰਨਾ, ਕੀ ਗੱਲਬਾਤ ਆ?
ਲੋਕੇਸ਼ਨ ਆਟੋ ਮਾਰਕੀਟ।
ਲਿਆ ਲਿਆ, ਆ ਜਾਓ ਆ ਜਾਓ, ਤੁਰਿਓ। ਹਾਂਜੀ ਹਾਂਜੀ, ਬੋਲੋ ਬੋਲੋ।
ਇਹ ਪਹਿਲਾ ਗੇਟ ਹੈ, ਇਧਰੋਂ ਬੂਨਾ ਮੋੜ ਤੋਂ ਐਂਟਰੀ ਕਰੋਗੇ ਨਾ ਜੀ, ਇਧਰੋਂ ਪਹਿਲਾ ਗੇਟ ਆ ਬੂਨਾ ਮੋੜ ਦਾ।
ਹਾਂ ਹਾਂ ਹਾਂ, ਅੱਛਾ
ਠੀਕ ਹੈ ਜੀ। ਇਹ ਚੌਵੀ ਨੰਬਰ ਸ਼ੋਪ ਆ ਜੀ ਆਪਣੀ, ਜੋਸਨ agro works implement.
ਅੱਛਾ, ਓਕੇ okay, ਹਾਂਜੀ ਹਾਂਜੀ ਹਾਂਜੀ।
ਕੋਈ ਵੀ ਇੰਪਲੀਮੈਂਟ ਲੈਂਦਾ ਹੋਏ, ਹੈਰੋ, ਟਰਾਲੀ, ਕਲਟੀਵੇਟਰ, ਸੁਹਾਗਾ, ਸਪਰੇਅ ਵਾਲਾ ਡਰਮ।
ਭਾਜੀ ਭਾਜੀ ਹਾਂਜੀ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਮਤਲਬ ਸਾਡੀ ਕੋਈ ਵੀਡੀਓ ਦੇਖ ਕੇ ਆਵੇ, ਪੰਜਾਬ ਚੋਂ, ਹਰਿਆਣੇ ਚੋਂ, ਰਾਜਸਥਾਨ ਚੋਂ, ਕਿਤੋਂ ਵੀ ਆਵੇ ਕੋਈ, ਜਾਇਜ਼ ਰੇਟ ਦੇਵੋਗੇ?
ਹਾਂਜੀ, ਸ਼ਰਮਾ ਜੀ ਦਾ ਪੂਰਾ ਮਾਣ ਤਾਣ ਹੋਊ। ਹਾਂ, ਪੂਰਾ ਮਾਣ ਤਾਣ ਹੋਊਗਾ ਜੀ, ਕੋਈ ਦਿੱਕਤ ਨਹੀਂ।
Thank you thank you thank you.
ਠੀਕ ਹੈ।
ਆ ਬਾਈ ਜੀ ਪਹਿਲਾਂ ਤਾਂ ਟਾ ਰੰਗ ਹੋਈ ਜਾਂਦੀ ਹੈ ਟਰਾਲੀ, ਇਹ ਇਹ ਦਿਖਾ ਇਹ ਦਿਖਾ ਦੇ, ਕੰਪਲੀਟ ਆ ਬਾਈ, ਠੀਕ ਹੈ, ਰੰਗ ਹੋ ਰਹੀ ਹੈ, ਅਦੇ ਅੱਧ ਵਿਚਾਲਾ ਜਾਂ ਮੀਂਹ ਪਈ ਜਾਂਦਾ ਤਾਈਆਂ ਦੇ ਅੱਧ ਵਿਚਾਲਾ ਜਿਹੀ ਹੈ, ਨਾਲੇ ਥੱਲਿਓਂ ਦਿਖਾਈ ਜਾਊਗੀ।
ਹਾਂ, ਇਹ ਰੰਗ ਹੋਈ ਜਾਂਦੀ। ਹੂੰ
ਮਤਲਬ ਰਵੀ ਮੈਨੂੰ ਬਹੁਤਾ ਇਹਦੇ ਬਾਰੇ ਨੌਲੇਜ ਨਹੀਂ ਹੈਗੀ, ਤੇ ਇਹਦੇ ਬਾਰੇ ਕਲੀਅਰ ਕਰੀ ਮਾੜਾ ਜਿਹਾ, ਕੀ ਸਾਈਜ਼ ਵਗੈਰਾ, ਕੀ ਗੱਲਬਾਤ ਹੈ ਕਹਿ।
ਇਹ ਗਿਆਰਾਂ ਸਵਾ ਛੇ ਹੈ ਜੀ।
ਓਕੇ, ਇਹਨੂੰ ਵਿੱਚੋਂ ਦਿਖਾ, ਸਾਨੂੰ ਦਿਖਾਉਣ ਦੀ ਲੋੜ ਨਹੀਂ ਹੈਗੀ ਕਿ ਆਪਾਂ ਤਾਂ ਰੋਜ਼ ਹੀ ਚੱਲਦਾ ਕੰਮ। ਵਿੱਚੋਂ ਵੀ ਤੁਸੀਂ ਦੇਖ ਲਓ। ਇਹ ਚਾਦਰ ਵਗੈਰਾ ਕਿਹੜੀ ਲੱਗੀ ਹੈ ਵੀ ਇਹ?
ਜਿਸਤੀ ਜਿਸਤੀ ਹੈ।
ਇਹ ਕੈ ਐਮ ਐਮ ਕੈ ਗੇਜ, ਕੀ ਗੱਲਬਾਤ?
ਇਹ ਚਾਰ ਐਮ ਐਮ ਹੁੰਦੀ ਹੈ।
ਚਾਰ ਐਮ ਐਮ ਹੁੰਦੀ ਆ। ਤੇ ਇਹ ਜਾਲੀ ਲਾਉਂਗੇ ਤੇ ਤੇ ਪਾਸੇ ਤੇ?
ਹਾਂਜੀ, ਇਹ ਪਾਰਟੀ ਦੀ ਪਸੰਦ ਤੇ ਹੈ ਜੀ। ਅਗਰ ਕੋਈ ਮੰਨ ਕੇ ਚੱਲੋ ਤੂੜੀ ਵਾਲੀ ਬਣਾਉਂਦਾ ਵਾ ਤੇ ਤੂੜੀ ਵਾਲਾ ਜਾਲ ਲੱਗ ਜੂਗਾ, ਨਹੀਂ ਤੇ ਦੂਸਰੀ ਅਗਰ ਲੋਡਿੰਗ ਵਾਸਤੇ ਕਿਸੇ ਨੇ ਜਿਵੇਂ ਝੋਨਾ ਢੋਣਾ, ਕਣਕ ਢੋਣੀ ਆ, ਦੂਸਰੀ ਜਾਲੀ ਲੱਗ ਜੂਗੀ।
ਅੱਛਾ ਅੱਛਾ ਹਾਂ ਅੱਛਾ, ਜਿਹੜੀਆਂ ਆ ਐਂਗਲਾਂ ਲੱਗੀਆਂ, ਆ ਗਾਡਰ ਲੱਗੇ ਛੋਟੇ ਆ, ਵੱਡੇ ਲੱਗੇ ਆ, ਟਾਟਾ ਦਾ ਮਾਲ ਆ, ਵਧੀਆ ਮਤਲਬ ਕੰਪਨੀ ਦਾ ਮਾਲ ਆ, ਹਨਾ?
ਇਹ ਸਾਰਾ ਟਾਟਾ ਦਾ ਹੀ ਮਾਲ ਹੈ ਜੀ। ਹਾਂਜੀ
ਤੇ ਇਹ ਤੇ ਹਿੱਸੇ ਤੇ ਮਾਰੀ ਮਾੜਾ ਜਾ।
ਹਾਂਜੀ, ਟਾਟਾ ਦਾ ਹੀ ਹਿੱਸਾ ਵਾ, ਵਾਟਰਪ੍ਰੂਫ ਅੱਠ, ਹਾਂ ਅੱਠ ਨਟੀ ਹੈ,
ਠੀਕ ਹੈ ਗੱਲ ਬਾਈ। ਅਰੇ ਇਹ ਵੀਹ ਟਨ ਕਪੈਸਿਟੀ ਹੈ, ਡਬਲ ਪੰਪ ਆ ਜੀ, ਡਬਲ ਨਿਕਲਦਾ, ਡਬਲ ਜੈਕ ਆ ਜੀ ਇਹ।
ਵੀਹ ਟਨ ਹੀ, ਡਬਲ ਜੈਕ ਦੇ ਅੰਦਰ,
ਠੀਕ ਹੈ ਗੱਲ। ਪੰਪ ਦੀ ਗਾਰੰਟੀ ਕੀ ਹੁੰਦੀ ਤੁਹਾਡੀ?
ਡੇਢ ਸਾਲ ਦੀ।
ਡੇਢ ਸਾਲ ਦੀ। ਤੇ ਇਹਦਾ ਵਜਨ ਕਿੰਨਾ ਜੀ ਟਰਾਲੀ ਟਰਾਲੀ ਦਾ ਬਿਨਾ ਬਿਨਾ ਹਿੱਸਾ ਵਿੱਚੇ ਆ?
ਕਿਹਦੇ ਸੋਲਾਂ ਕੁਇੰਟਲ ਹੀ ਬਿਨਾਂ ਟਾਇਰਾਂ ਤੋਂ। ਹਾਂਜੀ, ਹਿੱਸਾ ਵਿੱਚ ਹੀ ਆ, ਟਾਇਰਾਂ ਨੂੰ ਛੱਡ ਕੇ।
ਅੱਛਾ, ਇਹਦੀ ਅੱਛਾ, ਇਹਦੀ ਲੰਬਾਈ ਚੌੜਾਈ ਗਿਆਰਾਂ ਸਵਾ ਛੇ ਆ ਬਾਈ ਜੀ, ਜੇ ਕਿਸੇ ਨੇ ਬਣਵਾਉਣੀ ਹੋਈ।
ਗਿਆਰਾਂ ਸਵਾ ਛੇ।
ਅੱਛਾ, ਆਹ ਗਾਟਾ ਬਾਈ ਇੱਕ ਮੱਛੀ ਗਾਟਾ ਆਉਂਦਾ।
ਹਾਂ, ਉਹ ਬਣਿਆ ਹੋਇਆ ਦਿਖਾਣਾ ਹੀ ਦੂਸਰੀ ਉਧਰ ਆਪਣੇ ਬਣਿਆ ਹੋਇਆ ਵਾ ਵੀਡੀਓ ਦੇ ਅੰਦਰ, ਮੱਛੀ ਵਾਲਾ ਵੀ ਬਣਿਆ ਹੋਇਆ।
ਅੱਛਾ ਅੱਛਾ, ਉਹ ਵੀ ਦਿਖਾਵਾਂਗੇ। ਅੱਛਾ ਅੱਛਾ, ਓਕੇ ਓਕੇ। ਉਦੋਂ ਬਾਅਦ ਦੇ ਵਿੱਚ ਬਾਈ ਜਿਵੇਂ ਤੁਰੇ ਜਾਵਾਂ ਆਪਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ ਸਾਰਾ ਜੁਗਾੜ ਬਾਈ ਦਾ। ਠੀਕ ਹੈ ਗੱਲ। ਇੱਧਰ ਆ ਭੁੱਲਰ ਤੇ ਲੈ ਬਾਈ, ਇਦੋਂ ਬਾਅਦ ਬੱਟਾਂ ਪਾਉਣ ਵਾਲੇ ਜਿੰਦਰੇ ਪਏ ਆ, ਹਨਾ? ਨਾਰਮਲ ਵੀ ਪਏ ਆ ਜਿਹੜੇ ਪੁਰਾਣੇ ਆਪਣੇ ਹੁੰਦੇ ਸੀ, ਤੇ ਤਵੇ ਵਾਲੇ ਵੀ ਪਏ ਆ। ਭਾਜੀ ਇਹਦੇ ਤਵੇ ਵਾਲੇ ਦਾ ਕੀ ਰੇਟ ਆ, ਪਤਾ ਕੁਛ ਇਹਦਾ ਕਿ ਨਹੀਂ?
ਇਹ ਦੂਸਰਿਆਂ ਦਾ ਹੈ ਆਪਣਾ ਇੱਧਰ।
ਅੱਛਾ, ਆਹ ਹਲ ਆਪਣੇ ਆ, ਇਹ ਦੋ ਚਾਰ ਛੇ ਤੇ ਗਿਆਰਾਂ ਹਲ ਆ, ਤੇ ਲੰਬਾਈ ਚੜਾਈ ਤਾਂ ਤੇਰਾਂ ਜਿੰਨੀ ਹੈ ਨਾ ਯਾਰ।
ਹਾਂ, ਹਾਲ ਆਪਣੇ ਗਿਆਰਾਂ। ਹਾਂਜੀ,
ਤੇ ਆਹ ਹਲ ਦਿਖਾ ਦੇ ਬਾਈ,
ਤਿੰਨ ਕੁਇੰਟਲ weight ਦੇ ਅੰਦਰ ਹੈ।
ਤਿੰਨ ਕੁਆਟਲ।
ਹਾਂਜੀ,
ਅੱਛਾ ਅੱਛਾ ਭਾਜੀ, ਮਤਲਬ ਸਾਈਜ਼ ਤੁਸੀਂ ਇਦੋਂ ਵੱਡਾ ਵੀ ਬਣਾ ਦੋਗੇ? ਤੇਰਾਂ ਆਉਂਦੇ ਜਿਹੜੇ ਫੋਲਡਿੰਗ ਫੋਲਡਿੰਗ ਆਉਂਦੇ ਆ।
ਹਾਂ, ਉਹ ਪਸੰਦ ਦੇ ਉੱਤੇ ਆ ਇੱਕ। ਹਾਂ, ਫੋਲਡਿੰਗ ਵਾਲੇ ਵੀ ਬਣਾ ਦਾਂਗੇ, ਕਸਟਮਰ ਦੀ ਡਿਮਾਂਡ ਦੇ ਉੱਤੇ, ਜਿਹੋ ਜਿਹਾ ਉਹ ਚਾਹਵੇ ਉਹੋ ਜਿਹਾ ਬਣਾ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਅੱਛਾ ਬਾਈ, ਇਹ ਤੋਲ ਕੇ ਦਿੰਦੇ ਹੋ, ਕਿਵੇਂ ਦਿੰਦੇ ਹੋ, ਕੀ ਗੱਲਬਾਤ?
ਨਹੀਂ, ਵੈਸੇ ਉੱਕਾ ਮੁੱਕਾ ਹੀ ਹੈ, ਬੱਤੀ ਹਜ਼ਾਰ ਰੁਪਏ ਦੇ ਹੈ ਜੀ ਗਿਆਰਾਂ ਵਾਲੇ।
ਇਹ ਗਿਆਰਾਂ ਹਲ, ਬਾਕੀ ਜਿਵੇਂ ਵੱਧ ਜਾਣਗੇ ਜਾਂ ਵੇਟ ਵਾਧੂ ਉਹਦਾ ਰੇਟ ਵਾਧੂਗਾ।
ਹਾਂ, ਵੇਟ ਬਾਜੂ। ਹਾਂ
ਉਸ ਤੋਂ ਬਾਅਦ ਸਪਰੇਅ ਵਾਲੇ ਢੋਲ ਆ ਗਏ, ਹਨਾ?
ਹਾਂਜੀ,
ਇਹ ਵੀ ਕੀ ਗੱਲਬਾਤ ਹੈ ਜੀ, ਕੀ ਕਿੰਨਾ ਕੁ ਇਹ ਹੁੰਦਾ, ਇਹ ਕਿੰਨਾ ਕੁ ਪੈ ਜਾਂਦਾ?
ਇਹ ਤੇਤੀ ਹਜ਼ਾਰ ਰੁਪਏ ਦਾ ਜੀ ਆਪਣੇ ਕਿਸਾਨ ਦਾ ਪੰਪ ਆ। ਅਗਰ ਕੋਈ ਆਪ ਦਾ ਪੰਪ ਲੈ ਕੇ ਆਉਂਦਾ, ਜਿਵੇਂ ਮੰਨ ਕੇ ਚੱਲੋ ਪਾਰਟੀ ਦੀ ਡਿਮਾਂਡ ਹੁੰਦੀ ਹੈ ਵਿਕਟਰ ਦਾ ਦੇਣਾ ਜਾਂ ਕਿਵੇਂ, ਉਹ ਆਪਦਾ ਪੰਪ ਅਗਰ ਆਪਾਂ ਨੂੰ ਕਹੂਗਾ ਆਪਾਂ ਵਿਕਟਰ ਦਾ ਵੀ ਦੇ ਦਾਂਗੇ।
ਹਾਂ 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 ਹਾਂ
ਅਗਰ ਉਹਨੇ ਖੁਦ ਆਪਦਾ ਲੈ ਕੇ ਆਣਾ, ਆਪਦਾ ਵੀ ਲੈ ਕੇ ਆ ਸਕਦਾ, ਆਪਾਂ ਫਰੇਮ ਦੇ ਦਾਂਗੇ, ਤਿਆਰ ਕਰਕੇ ਦੇ ਦਾਂਗੇ।
ਅੱਛਾ ਹਾਂਜੀ। ਅੱਛਾ ਬਾਈ ਜੀ, ਇਹਦੇ ਨਾਲ ਤੁਸੀਂ ਪੈਪ ਕਿੰਨੀ ਦਿਓਗੇ ਫਿਰ?
ਪੈਪ ਨਹੀਂ ਆਂਦੀ, ਕਸਟਮਰ ਦੀ ਹੁੰਦੀ ਹੈ ਜੀ ਪੈਪ।
ਪੈਪ ਕਸਟਮਰ ਦੀ ਹੁੰਦੀ ਹੈ ਬਾਕੀ।
ਹਾਂਜੀ, ਅਗਰ ਕੋਈ ਕਵੇ ਵੀ ਆਪਾਂ ਲੈਣੀ ਆ, ਆਪਾਂ ਵਿੱਚੇ ਦੇ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਓਕੇ ਓ ਠੀਕ, ਹਾਂਜੀ ਹਾਂਜੀ।
ਕਿੱਲੇ, ਦੋ ਕਿੱਲੇ, ਪੰਜ ਕਿੱਲੇ, ਕਿੰਨੇ ਦੀ ਕਹੂਗਾ ਵਿੱਚੇ ਦੇ ਦਾਂਗੇ, ਕੋਈ ਦਿੱਕਤ ਨਹੀਂ।
ਲੈ ਬਾਈ, ਉਸ ਤੋਂ ਬਾਅਦ ਆ
ਹਾਂ, ਉਹਦਾ ਅੱਡ ਰੇਟ ਲੱਗੂਗਾ। ਐਜ it is pump ਐਵੇਂ ਨਾ ਐਵੇਂ ਬੱਤੀ ਹਜ਼ਾਰ ਰੁਪਏ ਦਾ ਪੰਜ ਸੌ ਲੀਟਰ ਦੇ ਅੰਦਰ।
ਲਓ ਜੀ, ਉਹ ਬੱਤੀ ਹਜ਼ਾਰ ਰੁਪਏ ਦਾ, ਬਾਕੀ ਮਾਨ ਸਨਮਾਨ ਤੁਹਾਡਾ ਹੋਊਗਾ।
ਆ ਮੱਛੀ ਕੱਟਾ ਗਿਆ।
ਠੀਕ ਹੈ। ਆ ਆ ਗਿਆ ਮੱਛੀ ਗਾਟਾ ਹੀ ਹੁੰਦਾ, ਆ ਮੱਛੀ ਗਾਟਾ ਹੁੰਦਾ।
ਹਾਂ, ਮੱਛੀ ਗਾਟਾ ਇਹ ਹੁੰਦਾ ਜੀ।
ਲੈ ਬਾਈ ਜੀ, ਟਰਾਲੀ ਤੁਹਾਡੇ ਸਾਹਮਣੇ ਬਣੀ ਜਾਂਦੀ ਹੈ। ਇਹ ਇਹ ਸਾਈਜ਼, ਇਹਦੇ ਸਾਈਜ਼ ਵੀ ਉਹੀ ਆ, ਇਹ ਬਾਰਾਂ ਤੇ ਚੌੜਾਈ ਇਹਦੀ ਛੇ।
ਨਹੀਂ, ਇਹ ਬਾਰਾਂ ਹੀ। ਹਾਂਜੀ, ਛੇ।
ਇਹ ਆ ਕੀ ਲਾਤਾ ਤੁਸੀਂ,
ਇਹ ਜਾਲ ਹੈ ਪਸੰਦ ਦੇ ਉੱਤੇ, ਵੈਸੇ ਬੈਠਣ ਬੁੱਠਣ ਵਾਸਤੇ ਡਿਜ਼ਾਈਨ।
ਕੀ ਕੰਮ ਆ ਕਰਦੇ? ਅੱਛਾ, ਬੈਠਣ ਵਾਸਤੇ, ਚਾਹ ਪਾਣੀ ਪੀਣ ਨੂੰ, ਰੋਟੀ ਪਾਣੀ ਛਕਣ ਨੂੰ, ਹਨਾ?
ਹਾਂ, ਮੰਨ ਕੇ ਚਲੋ ਕੋਈ ਲੈ ਕੇ ਜਾਂਦਾ।
ਆ ਦੇਖੋ ਬਿੰਦਰਾ, ਇਹ ਆ ਲਓ ਜੀ, ਇੱਥੇ ਬੈਠੋ, ਰੋਟੀ ਪਾਣੀ ਛਕੋ, ਚਾਹ ਪਾਣੀ ਪੀਓ ਇੱਥੇ ਬਹਿ ਕੇ। ਆਹ ਦੇਖ, ਹੱਬਾ ਹੁੱਬਾ ਵਧੀਆ ਮਜ਼ਬੂਤ ਲਾਉਂਦੇ ਆ ਇਹ, ਤੇ ਮਤਲਬ ਉਹ ਗੱਲ ਨਹੀਂ ਹੈਗੀ ਕਿ ਮਤਲਬ।
ਟਾਟਾ ਦਾ ਵਾਟਰਪ੍ਰੂਫ ਹਿੱਸਾ ਹੈ, ਜੈਨੂਅਨ।
ਅੱਛਾ ਜੀ, ਆਹ ਲਓ ਜੀ, ਤੁਹਾਨੂੰ ਮਾਰਕਾ ਵੀ ਦਿਖਾਤਾ।
ਹਾਂਜੀ, ਜਿਸਤੀ ਦੀ ਚਾਦਰ,
ਹਾਂਜੀ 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 ਬੋਲੋ।
ਜਿਸਤੀ ਚਾਦਰ ਦੇ ਅੰਦਰ ਹੈ।
ਅੱਛਾ ਅੱਛਾ ਭਾਜੀ, ਇਹਨਾਂ ਦਾ ਮਤਲਬ ਰੇਟ ਬੋਲਸ ਦੱਸ ਸਕਦੇ ਹੋ ਆਪਾਂ ਤੁਹਾਨੂੰ ਸਾਨੂੰ?
ਹਾਂਜੀ, ਰੇਟ ਤੱਕ ਡਿਮਾਂਡ ਦੇ ਉੱਤੇ ਹੈ। ਅਗਰ ਕੋਈ ਉੱਕੀ ਮੁੱਕੀ ਲੈਣੀ ਚਾਹੁੰਦਾ, ਉੱਕੀ ਮੁੱਕੀ ਦਾ ਰੇਟ ਹੋ ਜਾਊਗਾ ਜੀ। ਅਗਰ ਕੋਈ ਤੁੱਲ ਕੇ ਬਣਵਾਉਣੀ ਚਾਹੁੰਦਾ ਤਾਂ ਆਪਾਂ ਤੋਲ ਕੇ ਬਣਾ ਦਾਂਗੇ।
ਅੱਛਾ,
ਨੱਬੇ ਰੁਪਏ ਕਿਲੋ ਹੈ।
ਮਤਲਬ ਸਾਰੇ ਸਾਈਜ਼ ਬਣਾ ਦੋਗੇ?
ਹਾਂਜੀ,
ਮਤਲਬ ਜਿੱਦਾਂ ਗੰਨੇ ਵਾਸਤੇ ਚੱਲਦੀਆਂ ਤੀਹ ਬਾਈ ਬਾਈ ਫੁੱਟ ਬਾਈ ਫੁੱਟੀਆਂ ਚੱਲਦੀਆਂ, ਜਾਂ
ਹਾਂ ਹਾਂ, ਜਿਹੋ ਜਿਹੀ ਮਰਜ਼ੀ ਕੋਈ ਕਹਿ। ਹਾਂ ਬਾਈ, ਕੋਈ ਬਾਰਾਂ ਫੁੱਟੀ, ਤੇਰਾਂ ਫੁੱਟੀ, ਚੌਦਾਂ ਫੁੱਟੀ, ਕਸਟਮਰ ਦੀ ਡਿਮਾਂਡ ਦੇ ਉੱਤੇ ਆ।
ਜਿੰਨਾ ਵੀ ਕਵੇ, ਜਿੰਨਾ ਜਿੰਨਾ ਵੀ ਕਹੇ, ਜਿਹੜਾ ਮਰਜ਼ੀ ਹਿੱਸਾ ਕਵੇ, ਟਾਇਰ ਆਪਦੀ ਪਸੰਦ ਦੇ ਪਵਾ ਸਕਦਾ।
ਹਾਂ, ਟਾਇਰ ਆਪਦੀ ਪਸੰਦ ਦੇ ਹੁੰਦੇ।
ਅੱਛਾ, ਇੱਕ ਮੈਂ ਤਾਂ ਦੇਖੀ ਹੈ ਨਾ ਪਿੱਛੇ ਸੁਪਰ ਸੀਡਰ ਖੜਾ।
ਇਹ ਆਲੂ ਪੱਟਣ ਵਾਲਾ, ਇਹ ਆਲੂ ਬੀਜਣ ਵਾਲਾ।
ਅੱਛਾ, ਆਲੂ ਬੀਜਣ ਵਾਲਾ ਇਹ ਤੁਸੀਂ ਪੁਰਜੇ ਬਣਾਉਂਦੇ ਹੋ, ਆਲੂ ਬੀਜਣ ਵਾਲੇ ਆ।
ਹਾਂਜੀ ਹਾਂਜੀ ਹਾਂਜੀ। ਹਾਂ, ਤੂੜੀ ਵਾਲੇ ਪੱਖੇ।
ਲੈ ਬਾਈ, ਇੱਕ ਗੱਲ ਹੋਰ ਆ, ਇੱਕ ਆਹ ਲਓ ਜੀ, ਆਹ ਤੂੜੀ ਵਾਲੇ ਪੱਖੇ ਪਏ ਆ, ਠੀਕ ਹੈ, ਗੱਲ ਕੰਪਲੀਟ ਹੋਈ ਜਾਂਦੇ ਆ।
ਹਾਂਜੀ, ਤੂੜੀ ਅੰਦਰ ਕਰਨ ਵਾਸਤੇ, ਗਾਂ ਤੂੜੀ ਦੇ ਸੀਜ਼ਨ ਆ ਰਿਹਾ ਵਾ। ਇਹਦਾ ਰੇਟ ਅਗਲੀ ਵੀਡੀਓ 'ਚ ਦੱਸਾਂਗੇ।
ਬਾਕੀ ਯਾਰ ਬਾਈ ਜਿਹਨੇ ਬਣਵਾਉਣਾ ਤੁਸੀਂ ਫੋਨ ਤੇ ਪੁੱਛ ਲਿਓ। ਇੱਕ ਗੱਲ ਹੋਰ ਆ ਵੀਰੇ, ਕੋਈ ਵੀ ਸੰਦ ਬਣਵਾਉਣਾ ਹੋਵੇ,
ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇੰਪਲੀਮੈਂਟ ਜੋ।
ਠੀਕ ਹੈ, ਹਰ ਤਰ੍ਹਾਂ ਦਾ ਬਾਈ ਤੁਹਾਨੂੰ ਸੰਦ ਬਣਵਾ ਕੇ ਬਣਾ ਕੇ ਦੇ ਹੈ।
ਔਰ ਪਾਣੀ ਵਾਲੇ ਪੱਖੇ ਵੀ ਪਏ, ਉਹ ਵੀ ਦਿਖਾ ਦਿਓ।
ਆ ਜਾ, ਕਿੱਥੇ ਆ?
ਇਹ
ਆ ਜਾਓ ਭਾਜੀ, ਆ ਜਾਓ। ਇਹ ਆ ਪਏ ਲਓ ਜੀ, ਬਰਮੇ ਹੈ ਨਾ?
ਹਾਂ, ਇਹ ਪਾਣੀ ਵਾਲੇ ਪੱਖੇ ਆ, ਜਿਵੇਂ ਕੋਈ ਤਲਾਬ ਚੋਂ, ਨਹਿਰ ਚੋਂ, ਛੱਪੜ ਚੋਂ ਪਾਣੀ ਚੱਕਣਾ ਹੋਵੇ ਆਪਾਂ, ਠੀਕ ਹੈ।
ਹਾਂਜੀ, ਇਹ ਟਰੈਕਟਰ ਤੇ ਚੱਲਦੇ ਆ?
ਹਾਂ, ਇਹ ਟਰੈਕਟਰ ਤੇ ਚੱਲਣਗੇ।
ਹਾਂ, ਮੈਂ ਕ੍ਰਾਸ ਪੈ ਜਾਂਦਾ।
ਹਾਂਜੀ, ਕਿਸੇ ਨੇ ਮੋਟਰ ਲਾਣੀ ਹੋਵੇ, ਮੋਟਰ ਵੀ ਲੱਗ ਜਾਂਦੀ ਹੈ ਇਹਦੇ ਤੇ।
ਅੱਛਾ ਲਓ ਜੀ, ਕਿਸੇ ਨੇ ਪੱਕਾ ਲਾਉਣਾ ਹੋਵੇ ਨਾ, ਫਿਕਸ ਲਾਉਣਾ, ਫਿਕਸ ਵੀ ਲੱਗ ਜੂਗਾ। ਤੇ ਬਾਈ ਜੇ ਕੋਈ ਵੀ ਸੰਦ ਸੜੇੜਾ ਬਣਾਉਣਾ ਹੋਵੇ, ਟਰਾਲੀਆਂ ਬਣਾਉਣੀਆਂ ਹੋਵੇ, ਡਬਲ ਟਾਇਰੇ ਵੀ ਬਣ ਜਾਂਦੇ ਆ।
ਕਿਸੇ ਵੀ ਤਰ੍ਹਾਂ ਦਾ ਇੰਪਲੀਮੈਂਟ ਹੈ। ਹਾਂ, ਡਬਲ ਟਾਇਰੇ ਟਰਾਲੇ ਵੀ ਤਿਆਰ ਕਰ ਦਾਂਗੇ।
ਲੈ ਬਾਈ ਜੀ, ਕੰਟੈਕਟ ਕਰ ਲਿਓ ਬਾਈ ਨਾਲ, ਰਵੀ ਨਾਲ, ਠੀਕ ਹੈ ਗੱਲ। ਬਾਕੀ ਬਸ ਤੁਸੀਂ ਬਾਈ ਨੂੰ ਫੋਟੋ ਦਿਖਾ ਦਿਓ ਕਿ ਬਾਈ ਆਹ ਬਣਾ ਦਿਓ, ਤੇ ਤੁਹਾਨੂੰ ਕਾਪੀ ਬਣਾ ਦੇਣਗੇ ਸੇਮ ਟੂ ਸੇਮ, ਉਦੋਂ ਚੰਗੀ ਬਣਾ ਕੇ ਦੇਣਗੇ ਜੀ, ਉਦੋਂ ਮਾੜੀ ਨਹੀਂ ਬਣਾ ਕੇ ਦਿੰਦੇ।
ਹਾਂ, ਸਹੀ ਹੈ।
ਇਹ ਗੱਲ ਤਾਂ ਜੀ।
ਨਾ ਨਾ, ਬਿਲਕੁਲ ਸਹੀ ਗੱਲ ਹੈ।
ਤੇ ਕਿਸੇ ਵੀ ਤਰ੍ਹਾਂ ਦਾ ਤੁਸੀਂ ਕੋਈ ਚੀਜ਼ ਬਣਵਾਉਣੀ ਹੋਵੇ, ਟਰਾਲੀ ਦਾ ਕੋਈ ਵੀ ਸਾਈਜ਼ ਬਣਾਉਣਾ ਹੋਵੇ, ਜਿਹੋ ਜਿਹੇ ਮਰਜ਼ੀ ਟਾਇਰ ਟੱਪਾ ਪਾਉਣਾ ਹੋਵੇ, ਸਭ ਕੁਝ ਬਾਈ ਇਹ ਬਣਾ ਕੇ ਦੇਣੇ। ਟਰਾਲੇ, ਟਰਾਲੀਆਂ, ਡਬਲ ਟਾਇਰੇ, ਜਿਵੇਂ ਮਰਜ਼ੀ ਹੈ ਨਾ।
ਹਾਂਜੀ,
ਤੇ ਭਾਜੀ ਤੁਹਾਡਾ ਕੰਟੈਕਟ ਨੰਬਰ ਕਿੰਨਾ?
ਨੜਿਨਵੇਂ ਨੌ ਸੌ ਸਤਾਈ ਬਾਨਵੇਂ ਛੇ ਸੌ ਸਤਾਹਠ, ਗੁਲਸ਼ਨ ਜੋਸਨ, ਜੋਸਨ ਐਗਰੋ ਵਰਕਸ ਦੇ ਨਾਂ ਤੋਂ ਆਪਣੀ ਫਰਮ ਹੈ।
ਹਾਂਜੀ,
ਆਟੋ ਮਾਰਕੀਟ, ਸ਼ਾਪ ਨੰਬਰ ਚੌਵੀ, ਠੀਕ ਹੈ। ਮੇਰਾ ਨੰਬਰ ਹੈ ਅਠਾਨਵੇਂ ਇੱਕ ਸੌ ਛੱਬੀ ਜ਼ੀਰੋ ਜ਼ੀਰੋ ਅੱਠ ਇੱਕ ਚਾਰ। ਇੱਕ ਆਪਣਾ ਛੋਟਾ ਬ੍ਰਦਰ ਆ ਅਨਿਲ ਜੋਸਨ, ਉਹਦਾ ਨੰਬਰ ਵੀ ਦੱਸਦੇ ਆ ਤੁਹਾਨੂੰ।
ਤੇ ਲੈ
ਅਠਾਨਵੇਂ ਇੱਕ ਸੌ ਸੈਂਤੀ ਉਨਤਾਲੀ ਪੰਜ ਸੌ ਗਿਆਰਾਂ।
ਲੈ ਬਾਈ, ਮੈਂ ਭੁੱਲਰ ਉਹ ਸਾਹਮਣੇ ਵਾਲਾ ਦਿਖਾ ਦੇ ਜਾ ਕੇ, ਉਹਦਾ ਬੋਰਡ ਦਿਖਾ ਜਾ ਕੇ।
ਬੋਰਡ, ਉਹ ਬੋਰਡ ਹੀ ਦਿਖਾ ਦੇ,
ਠੀਕ ਹੈ ਗੱਲ, ਚੌਵੀ ਨੰਬਰ ਸ਼ਾਪ ਆ, ਸਾਰੇ ਨੰਬਰ ਆ ਜਾਣਗੇ, ਪਰੇ ਹੋ ਕੇ ਘਰ ਤੋਂ।
ਥੋੜਾ ਵੱਡਾ ਕਰਕੇ ਦਿਖਾ ਦੇ।
ਠੀਕ ਹੈ ਗੱਲ ਬਾਈ, ਆਹ ਲਓ ਵੀਰੇ, ਜੇ ਕਿਸੇ ਨੇ ਟਰਾਲੀ ਡਬਲ ਟਾਇਰਾ, ਸਿੰਗਲ ਟਾਇਰੀ, ਕੋਈ ਵੀ ਸਾਈਜ਼ ਦਾ ਬਣਵਾਉਣੀ ਹੋਈ ਨਾ, ਜਾਇਜ਼ ਰੇਟ ਦੇ ਵਿੱਚ ਮਿਲੂਗਾ ਬਾਈ। ਤੁਸੀਂ ਕਿਤੇ ਵੀ ਆਪਦੇ ਏਰੀਏ ਦੇ ਵਿੱਚ ਰੇਟ ਦਾ ਰੇਟ ਕਨਫਰਮ ਕਰਕੇ ਆ ਜਿਓ। ਠੀਕ ਹੈ ਗੱਲ, ਜੇ ਤੁਹਾਨੂੰ ਇਹਨਾਂ ਦੀ ਟਰਾਲੇ ਟਰਾਲੀਆਂ ਪਸੰਦ ਆਈਆਂ ਤਾਂ ਲਿਓ, ਨਹੀਂ ਨਾ ਲਿਓ।
ਹਾਂਜੀ, ਕੋਈ ਦਿੱਕਤ ਨਹੀਂ।
ਕਹਿੰਦੇ ਬਾਈ, ਤੇ ਰੇਟ ਵੀ ਜੇ ਤੁਹਾਨੂੰ ਜਾਇਜ਼ ਲੱਗਿਆ ਫੇਰ ਲਿਓ, ਨਹੀਂ ਨਾ ਲਿਓ। ਠੀਕ ਹੈ ਗੱਲ ਬਾਈ। ਤੇ ਬਾਈ ਦੇ ਨੰਬਰ ਰਵੀ ਨੇ ਦੱਸਤਾ, ਗੁਲਸ਼ਨ ਦਾ ਵੀ ਤੇ ਬਾਈ ਰਵੀ ਦਾ ਵੀ, ਤੇ ਇੱਕ ਨੰਬਰ ਭਾਜੀ ਨੇ ਅਨਿਲ ਜੋਸ਼ਨ ਦਾ ਵੀ ਦੱਸਤਾ।
ਅਨਿਲ ਜੋਸਨ।
ਠੀਕ ਹੈ ਗੱਲ,
ਆਪ ਗਰਮੀ ਵੀ ਨਾਲੇ ਬਿਜਲੀ ਚਾਦਰ ਹੋ ਗਿਆ।
ਉਹੀ ਤਾਂ ਗੱਲ ਹੈ। ਠੀਕ ਹੈ ਗੱਲ ਬਾਈ, ਮੇਰਾ ਮਕਸਦ ਹੁੰਦਾ ਵੀਡੀਓ ਬਣਾਉਣ ਦਾ ਕਿ ਤੁਹਾਡਾ ਕੋਈ ਫਾਇਦਾ ਹੋ ਜਾਏ। ਠੀਕ ਹੈ, ਮੇਰਾ ਕੰਟੈਕਟ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ ਬਾਈ। ਠੀਕ ਹੈ ਗੱਲ, ਮੈਂ ਟਰਾਲੀਆਂ ਦਾ ਮੈਨੂੰ ਮੇਰੇ ਮੈਨੂੰ ਫੋਨ ਨਾ ਕਰਿਓ ਟਰਾਲੀਆਂ ਵਾਸਤੇ, ਕਿਉਂ ਮੈਨੂੰ ਪਤਾ ਨਹੀਂ ਇਹ ਕੰਮ ਬਾਰੇ। ਇਹ ਨੰਬਰ ਇਹਨਾਂ ਬਾਈ ਵਰਗਿਆਂ ਨੂੰ ਫੋਨ ਕਰਿਓ। ਠੀਕ ਹੈ ਗੱਲ, ਮੇਰਾ ਫੋਨ ਕਰਨਾ ਟਰੈਕਟਰਾਂ ਵਾਸਤੇ ਜਦੋਂ ਮਰਜ਼ੀ ਕਰੋ, ਕੱਲੇ ਟਰੈਕਟਰਾਂ ਬਾਰੇ।
ਸਹੀ ਗੱਲ ਹੈ ਜੀ।
ਠੀਕ ਹੈ ਗੱਲ, ਵੀਡੀਓ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਜੀ। Bhullar Talwandi Sabo ala ਤੇ ਪੇਜ ਨੂੰ ਕਰ ਲਿਓ ਫੋਲੋ YouTube ਤੇ Facebook ਤੇ। ਜੇ ਕਿਸੇ ਨੇ ਬਾਈ ਕੋਈ ਵੀ ਤਰ੍ਹਾਂ ਦੀ ਅਹ ਵੀਡੀਓ ਪਾਉਣੀ ਹੋਵੇ ਤਾਂ ਵੀਡੀਓ ਦੇ ਉੱਤੇ ਨੰਬਰ ਚੱਲ ਰਿਹਾ Bhullar Talwandi Sabo ਵਾਲੇ ਦਾ। ਠੀਕ ਹੈ ਗੱਲ, ਤੇ ਫੋਨ ਕਰ ਲਿਓ ਬਾਈ। ਠੀਕ ਹੈ ਗੱਲ, ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।